ਬਹੁਤ ਹੀ ਸਤਿਕਾਰਯੋਗ ਦੋਸਤੋ, ਫੇਸਬੁੱਕ ਦੇਖਣ ਵਾਲਿਓ, ਯੂਟਿਊਬ ਦੇ ਚੈਨਲ ਦੇਖਣ ਵਾਲੇ ਦੋਸਤਾਂ ਲਈ ਪਿਆਰ ਭਰੀ ਸਤਿ ਸ਼੍ਰੀ ਅਕਾਲ। ਵੱਖ-ਵੱਖ ਮਹਿਕਮਿਆਂ ਦੇ ਵਿੱਚ, ਫੀਲਡ ਦੇ ਵਿੱਚ ਵੱਖ-ਵੱਖ ਸ਼ੌਂਕ ਵਾਲੇ, ਗੁਣਾਂ ਵਾਲੇ ਵਿਅਕਤੀ ਹਨ। ਪੁਲਿਸ ਵਿਭਾਗ ਵਿੱਚ ਆਮ ਤੌਰ ਤੇ ਕਿਹਾ ਜਾਂਦਾ ਹੈ ਕਿ ਸਖਤ ਸੁਭਾਅ ਦੇ ਲੋਕ ਹੁੰਦੇ ਹਨ। ਅਸਲ ਵਿੱਚ ਕਿਉਂਕਿ ਪੁਲਿਸ ਦਾ ਆਮ ਤੌਰ ਤੇ ਜਿਹੜੇ ਮਾੜੇ ਅਨਸਰ ਆ, ਸਮਾਜ ਵਿਰੋਧੀ ਅਨਸਰ ਆ, ਉਹਨਾਂ ਨਾਲ ਵਾਹ ਵਾਸਤਾ ਪੈਂਦਾ ਤੇ ਜੇ ਉਹਨਾਂ ਵਿੱਚ ਸਖਤੀ ਨਾ ਹੋਵੇ ਸਮੇਂ ਦੀ, ਤੇ ਜਿਹੜੇ ਮਾੜੇ ਅਨਸਰ ਆ, ਸਮਾਜ ਵਿਰੋਧੀ ਅਨਸਰ ਆ, ਉਹ ਫਿਰ ਡਰਨਗੇ ਨਹੀਂ। ਸੋ ਪੁਲਿਸ ਨੂੰ ਆਪਣਾ ਪ੍ਰਭਾਵ ਵਧੀਆ ਬਣਾਈ ਰੱਖਣ ਲਈ ਆਪਦੇ ਸੁਭਾਅ ਵਿੱਚ ਵੀ ਉਹ ਮੌਕੇ ਦਾ ਅਫਸਰ ਜਦੋਂ ਉਹਨਾਂ ਨੇ ਵਰਦੀ ਪਾਈ ਹੁੰਦੀ ਆ, ਉਹਨਾਂ ਨੂੰ ਬਦਲਣਾ ਪੈਂਦਾ, ਚੇਂਜ ਕਰਨਾ ਪੈਂਦਾ। ਪਰ ਦਰਅਸਲ ਵਿੱਚ ਜਿਹੜੇ ਪੁਲਿਸ ਵਿਭਾਗ ਦੇ ਅਧਿਕਾਰੀ ਆ, ਮੁਲਾਜ਼ਮ ਆ, ਉਹ ਵੀ ਸਾਡੇ ਭਰਾ ਹੁੰਦੇ ਆ, ਇਨਸਾਨ ਹੁੰਦੇ ਆ। ਉਹਨਾਂ ਦੇ ਅੰਦਰ ਵੀ ਇਨਸਾਨੀ ਜਜ਼ਬਾ ਹੁੰਦਾ, ਮੁਹੱਬਤ ਹੁੰਦੀ ਆ, ਮੋਹ ਹੁੰਦੀ ਆ। ਤੁਸੀਂ ਦੇਖਿਆ ਹੋਣਾ ਕਿ ਪੰਜਾਬ ਪੁਲਿਸ ਦੇ ਵਿੱਚ ਕਵੀ ਵੀ ਆ, ਸ਼ਾਇਰ ਵੀ ਆ, ਗੀਤਕਾਰ ਵੀ ਆ, ਸਿੰਗਰ ਵੀ ਆ। ਬਚਨ ਬੇਦਿਲ ਸਾਹਿਬ ਕਿੱਡੇ ਵੱਡੇ ਗੀਤਕਾਰ ਆ, ਗੁਰਚਰਨ ਸਿੰਘ ਪੱਬਾਂ ਵਾਲੀ ਆ, ਉਹ ਬੜੇ ਵਧੀਆ ਸਾਈਕਲਿਸਟ ਆ, ਥਾਣੇਦਾਰ ਰਿਟਾਇਰ ਹੋਏ ਆ, ਕਵੀ ਬੜੇ ਵਧੀਆ ਆ, ਲੇਖ ਬੜੇ ਵਧੀਆ ਲਿਖਦੇ ਆ। ਇਸ ਤਰ੍ਹਾਂ ਗੀਤਾਂ ਦੇ ਵਿੱਚ ਵੀ ਬੜੇ ਗੀਤਕਾਰ ਹੋਏ ਆ ਜਿਹੜੇ ਕਿ ਪੁਲਿਸ ਵਿਭਾਗ ਦੇ ਆ। ਪੁਲਿਸ ਵਿਭਾਗ ਦੇ ਵਿੱਚ ਬੜੇ ਮਤਲਬ ਹਰ ਪੱਧਰ ਦੇ ਆਰਟਿਸਟ ਵੀ ਹੋਏ ਆ। ਸੋ ਸਾਡੇ ਮਿੱਤਰ ਆ ਸਰਦਾਰ ਪੂਰਨ ਸਿੰਘ ਜੀ ਧਾਲੀਵਾਲ, ਜਿਹੜੇ ਕਿ ਪੁਲਿਸ ਅਧਿਕਾਰੀ ਹੋਣ ਦੇ ਨਾਲ ਨਾਲ ਬੜੇ ਮਿਲਾਪੜੇ ਇਨਸਾਨ ਆ। ਬੜਾ ਇਹਨਾਂ ਦਾ ਹਰ ਵਰਗ ਦੇ ਵਿੱਚ ਦੋਸਤੀ ਦਾ, ਮੁਹੱਬਤਾਂ ਦਾ ਦਾਇਰਾ ਵਿਸ਼ਾਲ ਹੈ। ਇਹਨਾਂ ਨੂੰ ਹਰ ਫੀਲਡ ਤੇ ਸਮਾਜਿਕ, ਧਾਰਮਿਕ, ਇਤਿਹਾਸਕ ਮਸਲਿਆਂ ਬਾਰੇ, ਗੱਲਬਾਤ ਬਾਰੇ ਬੜੀ ਜਾਣਕਾਰੀ ਹੈ। ਸੋ ਸਰਦਾਰ ਪੂਰਨ ਸਿੰਘ ਜੀ, ਤੁਸੀਂ, ਤੁਹਾਡਾ ਜਿਹੜਾ ਪਿਛੋਕੜ ਆ, ਪਿਤਾ ਜੀ, ਦਾਦਾ ਜੀ, ਉਹ ਸਿੱਖ ਇਤਿਹਾਸ ਨਾਲ ਜੁੜੇ ਹੋਏ ਆ।
ਜੀ।
ਤੁਸੀਂ ਉਹ ਪਰਿਵਾਰ ਜਿਹੜਾ ਪਾਕਿਸਤਾਨ ਜਿਹੜਾ ਹੁਣ ਬਣਿਆ ਜਾਂ ਪੱਛਮੀ ਪੰਜਾਬ ਆ, ਉਹਦੇ ਵਿੱਚੋਂ ਆਏ ਸੀ। ਸਾਨੂੰ ਕੀ ਉਹਨਾਂ ਦੀ ਯਾਦ ਸਾਂਝੀ ਕਰੋ।
ਰੌਂਤਾ ਸਾਹਿਬ, ਸਭ ਤੋਂ ਪਹਿਲਾਂ ਮੈਂ ਆਪਣੇ ਦਿਲੋਂ, ਆਪਣੇ ਮਨੋਂ ਆਪ ਜੀ ਨੂੰ ਔਰ ਆਪ ਜੀ ਦੇ ਜਿੰਨੇ ਸਤਿਕਾਰਤ ਦੋਸਤ ਨੇ, ਪ੍ਰੇਮੀ ਨੇ, ਉਹਨਾਂ ਨੂੰ ਫਤਿਹ ਅਰਜ਼ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰੌਂਤਾ ਸਾਹਿਬ, ਪਹਿਲੀ ਗੱਲ ਇਹ ਹੈ ਵੀ ਮੈਂ ਪੁਲਿਸ ਡਿਪਾਰਟਮੈਂਟ ਵਿੱਚ ਡਿਊਟੀ ਕਰਦਾ। ਪੁਲਿਸ ਪ੍ਰਸ਼ਾਸਨ ਅਨੁਸ਼ਾਸਨਿਕ ਸੰਸਥਾ ਹੋਣ ਕਰਕੇ ਨਿਯਮਾਂ ਦੀ ਪਾਲਣਾ ਕਰਨਾ ਸਾਡੇ ਵਾਸਤੇ ਪਹਿਲ ਹੁੰਦੀ ਹੈ, ਕਿਉਂਕਿ ਨਿਯਮਾਂ ਵਿੱਚ ਰਹਿਣਾ ਹੁੰਦਾ, ਦਰਜਾ ਬਦਰਜਾ ਸਾਨੂੰ ਇੱਕ ਦੂਜੇ ਦੇ ਨਾਲ ਬੜੀ ਹੀ ਰਿਸਪੈਕਟ ਨਾਲ ਵਿਚਰਨਾ ਪੈਂਦਾ। ਅੱਜ ਪਰਿਵਾਰਕ ਤੌਰ ਤੇ ਬੱਚੇ ਨੂੰ ਮਿਲਣ ਆਏ ਸੀ, ਤੁਹਾਡੇ ਨਾਲ ਸਾਡਾ ਸਨੇਹ ਹੈ। ਤੁਸੀਂ ਮੈਨੂੰ ਇੰਨਾ ਮਾਣ ਦਿੱਤਾ ਹੈ, ਜਿਹੜੇ ਲਫ਼ਜ਼ ਤੁਸੀਂ ਬੋਲੇ ਨੇ ਇਹ ਬਹੁਤ ਕਦਰਵਾਨ ਨੇ। ਤੇ ਮੈਂ ਮਹਿਸੂਸ ਕਰਦਾ ਕਿ ਜਦੋਂ ਤੁਸੀਂ ਮੈਨੂੰ ਇਸ ਤਰੀਕੇ ਨਾਲ ਕਿਹਾ ਕਿ ਆਪਾਂ ਕੋਈ ਬਚਨ ਬਿਲਾਸ ਕਰਨਾ ਹੈ, ਪਰਿਵਾਰਕ ਪਿਛੋਕੜ ਬਾਰੇ ਕਰਨਾ ਹੈ, ਤੁਹਾਡੀ ਨਿੱਜੀ ਜ਼ਿੰਦਗੀ ਬਾਰੇ ਕਰਨਾ ਹੈ, ਤੇ ਮੈਂ ਤੁਹਾਨੂੰ ਨਾਂਹ ਨਹੀਂ ਕਰ ਸਕਿਆ। ਸੋ ਜਿੱਥੋਂ ਤੱਕ ਮੇਰੇ ਪਰਿਵਾਰਕ ਪਿਛੋਕੜ ਦਾ ਗੱਲ ਹੈ, ਸਿੱਖ ਇਤਿਹਾਸ, ਗੁਰੂਆਂ ਦੀ ਕਿਰਪਾ ਮੇਰੇ ਪਰਿਵਾਰ ਤੇ ਹਮੇਸ਼ਾ ਹੀ ਬਣੀ ਰਹੀ ਹੈ। ਮੇਰੇ ਸਤਿਕਾਰਯੋਗ ਦਾਦਾ ਜੀ ਗਿਆਨੀ ਬਲਵੀਰ ਸਿੰਘ, ਜਿਨ੍ਹਾਂ ਦੀ ਉਮਰ ਕਰੀਬ 96 ਸਾਲ ਸੀ, ਉਹ ਪਿਛਲੇ 4 ਕੁ ਮਹੀਨੇ ਹੋ ਗਏ ਨੇ, ਉਹ ਚੜ੍ਹਾਈ ਕਰ ਗਏ ਨੇ, ਸਵਰਗਵਾਸ ਹੋ ਗਏ ਨੇ। ਉਹ ਬਹੁਤ ਹੀ ਮਿਹਨਤਕਸ਼ ਇਨਸਾਨ ਸਨ। ਉਹਨਾਂ ਨੇ 1947 ਦਾ ਜਿਹੜਾ ਸਮਾਂ ਹੈ, ਹਾਂਜੀ, ਉਹ ਆਮ ਬਿਆਨ ਕਰਦੇ ਹੁੰਦੇ ਸਨ, ਗੱਲਾਂ ਬਾਤਾਂ ਰਾਹੀਂ ਦੱਸਦੇ ਹੁੰਦੇ ਸਨ ਕਿ ਲਾਹੌਰ ਦੇ ਵਿੱਚ ਪੱਤੋ ਤਹਿਸੀਲ ਹੈ, ਪੱਤੋ ਤਹਿਸੀਲ ਦੇ ਵਿੱਚ ਉਹਨਾਂ ਦਾ ਨਗਰ ਸੀਗਾ। ਉਹਨਾਂ ਦਾ ਉਸ ਸਮੇਂ ਕਰੀਬ ਜਦੋਂ 47, ਜਦੋਂ ਆਜ਼ਾਦ ਹੋਇਆ ਨਾ, ਤੇ ਉਦੋਂ ਕਰੀਬ ਕਹਿੰਦੇ ਸੀ ਕਿ ਮੇਰੀ ਉਮਰ 15 ਜਾਂ 20 ਸਾਲ, 20 ਕੁ ਸਾਲ ਦੀ ਸੀਗੀ ਤੇ ਨੌਜਵਾਨੀ ਵਿੱਚ ਸੀਗੇ ਤੇ ਉਹਨਾਂ ਨੂੰ ਸਾਰਾ ਪਤਾ ਹੈ ਕਿਵੇਂ ਹਾਲਾਤ ਬਣੇ, ਕਿਵੇਂ ਕੀ ਗੱਲ ਹੋਈ। ਉਹ ਕਹਿੰਦੇ ਹੁੰਦੇ ਸਨ ਕਿ ਜਦੋਂ ਪਾਕਿਸਤਾਨ ਦੇ ਵਿੱਚ ਆਹ ਜਿਹੜੇ ਮਾਹੌਲ ਖਰਾਬ ਹੋਇਆ ਦੁਨੀਆਦਾਰੀ ਦਾ, ਤੇ ਉਹਨਾਂ ਨੂੰ ਉਦੋਂ ਐਡੇ ਜ਼ਿਆਦਾ ਮਾਧਿਅਮ ਨਹੀਂ ਸੀ ਹੈਗਾ ਜਿਵੇਂ। ਤੇ ਕੀ ਗੱਲ ਬਣੀ, ਕਹਿੰਦੇ ਵੀ ਜਦੋਂ ਸਾਨੂੰ ਆਸੇ-ਪਾਸੇ ਤੋਂ ਦੁਨੀਆਦਾਰੀ ਤੋਂ ਪਤਾ ਲੱਗਾ ਨਾ ਕਿ ਹਾਲਾਤ ਬੜੇ ਮਾੜੇ ਹੋ ਗਏ ਨੇ, ਬਹੁਤ ਔਖਾ ਹੋ ਗਿਆ ਕੰਮ, ਤਾਂ ਸਾਨੂੰ ਇਹ ਇਲਾਕਾ ਛੱਡ ਕੇ ਜਾਣਾ ਪੈਣਾ ਹੈ। ਤੇ ਉਹ ਬੜੇ ਫਿਕਰਮੰਦ ਹੋ ਗਏ ਇਸ ਚੀਜ਼ਾਂ ਤੋਂ। ਉਹ ਆਪਦੇ ਘਰ ਪਰਿਵਾਰਾਂ ਵਿੱਚ ਬੈਠੇ ਸਨ, ਮੇਰੇ ਖਿਆਲ ਗਰਮੀਆਂ ਜਾਂ ਦਾ ਦਿਨ ਸਨ, ਤੇ ਜਦੋਂ ਉਹਨਾਂ ਨੂੰ ਕਿਹਾ ਵੀ ਤੁਸੀਂ ਤੁਰੋ, ਉਹਨਾਂ ਨੇ ਆਪਦਾ ਜਿਹੜਾ ਥੋੜ੍ਹਾ ਬਲਾ ਨੂੰ ਸਾਜ਼ੋ ਸਮਾਨ ਸੀਗਾ, ਉਹ ਗੱਡਿਆਂ ਤੇ ਰੱਖ ਲਿਆ। ਗੱਡਿਆਂ ਤੇ ਰੱਖ ਕੇ ਤੇ ਤੁਰ ਪਏ। ਥੋੜ੍ਹਾ ਬਲਾ ਸਮਾਨ ਸੀ, ਕੁਝ ਪਰਿਵਾਰ ਉੱਥੇ ਰਹਿ ਗਏ। ਉਹ ਕਹਿੰਦੇ ਵੀ ਸ਼ਾਇਦ ਅਸੀਂ ਵਾਪਸ ਆ ਜਾਵਾਂਗੇ, ਮੋਹ ਬੜਾ ਹੁੰਦਾ ਨਾ ਪਰਿਵਾਰ ਦਾ। ਸੋ ਉਹਨਾਂ ਨੇ ਉੱਥੋਂ ਤੁਰ ਪਏ। ਤੁਰਦੇ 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 ਮੇਰੇ ਖਿਆਲ ਪੰਜੀਂ, ਸੱਤੀ, ਦਸੀਂ ਦਿਨੀਂ ਉਹ ਇਸ ਏਰੀਏ ਦੇ ਵਿੱਚ ਆਏ, ਜਿਹੜੀ ਕੋਈ ਡਿਵਾਈਡੇਸ਼ਨ ਬਾਅਦ ਚ ਹਿੰਦੁਸਤਾਨ ਦਾ ਪੰਜਾਬ ਬਣੀ ਤੇ ਪਾਕਿਸਤਾਨ ਦਾ ਪੰਜਾਬ ਉੱਧਰ ਰਹਿ ਗਿਆ। ਉਹ ਬੜੇ ਜੋਖਮ ਭਰੇ ਜਿਹੜੇ ਹਾਲਾਤ ਸਨ, ਉਹਨਾਂ ਵਿੱਚੋਂ ਵਿਚਰ ਕੇ ਆਏ ਸਨ। ਉਹਨਾਂ ਨੇ, ਬਾਪੂ ਜੀ ਨੇ ਇਹ ਗੱਲ ਕਹੀ ਵੀ ਇੱਕ ਨਾ ਰੇਲ ਗੱਡੀਆਂ ਚੱਲਦੀਆਂ ਸਨ, ਮੈਂ ਜ਼ਿਆਦਾ ਪੰਜਾਬੀ 'ਚ ਗੱਲ ਕਰਦਾ, ਜਿਹੜੀ ਰੇਲ ਗੱਡੀ ਦੇ ਉੱਤੇ ਜਦੋਂ ਇੱਧਰ ਵਾਲੇ ਲੋਕ, ਅਫਵਾਹਾਂ ਸਨ, ਗੱਲ ਤਸਦੀਕ ਨਹੀਂ ਸੀ ਕਰਦੇ। ਜਦੋਂ ਇੱਧਰ ਵਾਲਾ ਜਿਹੜਾ ਪੰਜਾਬ ਸੀ, ਇੱਧਰ ਵਾਲੇ ਪੰਜਾਬ ਤੋਂ ਸਾਡਾ ਮੁਸਲਮਾਨ ਭਾਈਚਾਰਾ, ਸਾਡੇ ਭਰਾ ਹਿੰਦੂ, ਮੁਸਲਮ, ਸਿੱਖ, ਈਸਾਈ, ਇਹ ਸਾਰੇ ਹਿੱਕ ਦੇ ਨਾਲ ਰਹਿ ਕੇ, ਪਿਆਰ ਕਰਕੇ ਆਪਦੀ ਜ਼ਿੰਦਗੀ ਬਸਰ ਕਰਨ ਵਾਲੇ ਇਨਸਾਨ ਸਨ, ਜਿਹੜੇ ਅੱਜ ਦੂਰ ਦੂਰ ਹੋਏ ਬੈਠੇ ਨੇ। ਆਪਾਂ ਹੋਣ ਨਹੀਂ ਦੇਣੇ, ਆਪਾਂ ਇਹਨਾਂ ਨੂੰ ਗਲਵੱਕੜੀ ਪਾਉਣੀ ਹੈ। ਜਦੋਂ ਕੀ ਹੋਇਆ ਵੀ ਜਦੋਂ ਟ੍ਰੇਨਾਂ ਦੇ ਉੱਤੇ, ਰੇਲ ਗੱਡੀਆਂ ਦੇ ਉੱਤੇ ਜਾਂ ਗੱਡਿਆਂ ਦੇ ਉੱਤੇ ਉੱਧਰੋਂ ਆਇਆ ਹੋਇਆ ਕੋਈ ਲੋਕ, ਆਇਆ ਹੋਇਆ ਕੋਈ ਪਰਿਵਾਰ ਜਦੋਂ ਲਹਿੰਦੇ ਪੰਜਾਬ ਵਾਲੇ ਦੇਖਦੇ ਸਨ ਤੇ ਉਹਨਾਂ ਦਾ ਮਨ ਖੌਲ ਜਾਂਦਾ ਸੀ ਵੀ ਸਾਡੇ ਬੰਦੇ ਨੂੰ ਆਹ ਕਰਤਾ, ਸਾਡੇ ਬੰਦੇ ਵੱਢ ਤੇ, ਸਾਡੀਆਂ ਬੇਇੱਜ਼ਤੀਆਂ ਕਰਤੀਆਂ। ਇਸੇ ਤਰ੍ਹਾਂ ਹੀ ਜਦੋਂ ਇਹ ਲੋਕ, ਸਾਡੇ ਵੀਰ ਸਿੱਖ, ਜਦੋਂ ਇੱਧਰੋਂ ਗੱਡੀਆਂ ਭਰ ਕੇ ਰੇਲਾਂ ਤੇ ਆਪਦੇ ਕਿਸੇ ਨਾ ਕਿਸੇ ਤਰੀਕੇ ਨਾਲ ਇਸ ਪੰਜਾਬ ਵੱਲ ਆਉਂਦੇ ਸਨ ਤੇ ਉਹਨਾਂ ਨੂੰ ਵੇਖ ਕੇ ਉਹਨਾਂ ਦੇ ਮਨ 'ਚ ਆਉਂਦਾ ਸੀਗਾ ਵੈਰ ਵਿਰੋਧ। ਉਦੋਂ ਵੱਧ ਗਿਆ। ਜਦੋਂ ਮੈਂ ਤੁਹਾਨੂੰ ਕਹਾਂ ਜਾਂ ਵੈਸੇ ਤੈਨੂੰ ਪਤਾ ਲੱਗੇ ਤੇਰੇ ਚਾਚੇ ਦੇ ਮੁੰਡੇ ਨੂੰ ਵੱਢ ਦਿੱਤਾ, ਤੇਰੇ ਮਨ ਦੇ ਵਿੱਚ ਤਾਂ ਈਰਖਾ ਆਉਣੀ ਆਉਣੀ ਹੈ। ਬਈ ਜਦੋਂ ਈਰਖਾ ਆ ਗਈ, ਇਸ ਈਰਖਾ ਨੇ ਹੀ ਵੱਢ ਫੁੱਟ ਕੀਤੀ, ਇਸ ਈਰਖਾ ਨੇ ਹੀ ਪੁਆੜੇ ਪਾਏ ਨੇ, ਇਸ ਈਰਖਾ ਨੇ ਹੀ ਬੱਚੀਆਂ, ਧੀਆਂ, ਭੈਣਾਂ ਬੇਪਰਤ ਕੀਤੀਆਂ ਨੇ, ਪਰਦੇ ਤੋਂ ਪਾਸੇ ਕੀਤੀਆਂ ਨੇ। ਪਰ ਗੁਰੂ ਮਹਾਰਾਜ ਨੇ ਕਿਰਪਾ ਕੀਤੀ, ਕੋਈ ਚੰਗੇ ਵੀਰ ਹੁੰਦੇ ਆ, ਚੰਗਾ ਪਰਿਵਾਰ ਹੁੰਦਾ ਹੈ, ਉਹ ਫਿਰ ਵੀ ਆਪਦਾ ਚਾਦਰ ਲਾਹ ਕੇ, ਆਪਦਾ ਸਿਰ ਦਾ ਪੱਗ ਲਾਹ ਕੇ ਉਹਨਾਂ ਨੂੰ ਢੱਕ ਦਿੰਦਾ ਹੈ, ਉਹਨਾਂ ਦੀ ਇੱਜ਼ਤ ਰੱਖ ਲੈਂਦਾ ਹੈ। ਗੁਰੂ ਸਾਹਿਬ ਦੇ ਵਿੱਚ ਇੱਕ ਸ਼ਬਦ ਆਉਂਦਾ ਹੁੰਦਾ, "ਪ੍ਰੇਮ ਪਟੋਲਾ ਤੈ ਸਿਉ ਦਿੱਤਾ, ਢੱਕਣ ਕੋ ਪਤ ਮੇਰੀ।" ਜਿਸ ਇਨਸਾਨ ਨੇ, ਜਿਸ ਵੀਰ ਨੇ ਕਿਸੇ ਭਰਾ ਦੀ, ਕਿਸੇ ਭੈਣ ਦੀ, ਕਿਸੇ ਲੋਕਾਚਾਰੀ ਦੀ ਇੱਜ਼ਤ ਢੱਕ ਲਈ ਨਾ, ਤੇ ਸੱਚੇ ਪਾਤਸ਼ਾਹ ਉਹਦੇ ਸਾਰੇ ਪਰਦੇ ਢੱਕ ਲੈਂਦਾ ਹੈ। ਉਦੋਂ ਹਾਲਾਤ ਬਹੁਤ ਮਾੜੇ ਸਨ, ਖੌਫਨਾਕ ਸਨ, ਵੱਢਾ ਟੁੱਕੀ ਹੋਈ ਹੈ, ਬਹੁਤ ਜ਼ਿਆਦਾ ਹੋਈ ਹੈ, ਪਰ ਮੈਂ ਇਹ ਕਹਿਣਾ ਚਾਹੁੰਦਾ, ਉਹ ਹੋਈ ਸਿਰਫ ਤੋਂ ਸਿਰਫ ਗਲਤ ਫਹਿਮੀ ਦੇ ਵਿੱਚ। ਮੇਰੀ ਜੱਜਮੈਂਟ ਹੈ। ਅੱਜ ਬਾਪੂ ਨਾਲ ਵੀ ਮੈਂ ਕਹਿੰਦਾ ਹੁੰਦਾ ਸੀ, ਮੈਂ ਕਿਹਾ, "ਬਾਪੂ, ਜਦੋਂ ਬੰਦੇ ਉੱਧਰੋਂ ਆਉਂਦੇ ਹੁੰਦੇ ਸੀਗੇ, ਵੱਢੇ ਫੱਟੇ ਹੁੰਦੇ ਸੀ, ਤੁਸੀਂ ਕੀ ਕਹਿੰਦੇ ਹੁੰਦੇ ਸੀ?" ਕਹਿੰਦਾ ਹੁੰਦਾ ਸੀ, "ਸਾਡਾ ਜੀ ਕਰਦਾ ਸੀ ਵੀ ਅਸੀਂ ਇਹਨੂੰ ਢਾਹ ਲਈਏ ਇਹਨਾਂ ਨੂੰ, ਅਸੀਂ ਵੀ ਖਿੱਚ ਦਈਏ।" ਆਹ ਹਾਲਾਤ ਸੀਗੇ ਉਦੋਂ, ਪਰ ਸਮਝਣ ਦੀ ਲੋੜ ਸੀ। ਸਮਝ ਜੇ ਕੋਈ ਸਿਆਣੇ ਬੰਦੇ, ਵੇਖੋ, ਰੱਬ ਵਸਦਾ ਹੁੰਦਾ ਹੈ। ਜਦੋਂ ਵੀ ਕੋਈ ਆਫਤ ਆਈ ਹੈ, ਜਦੋਂ ਕੋਈ ਮਾੜਾ ਸਮਾਂ ਆਇਆ ਹੈ, ਮਾੜਾ ਸਮਾਂ ਆ ਗਿਆ, ਉਹ ਕੁਦਰਤ ਦੀ ਕਰੋਪੀ ਸੀ ਜਾਂ ਸਮਾਂ ਉਹੋ ਜਿਹਾ ਸੀ। ਹੁਕਮ ਅਕਾਲ ਪੁਰਖ ਦਾ, ਹੁਕਮੇ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਈ। ਹੁਕਮ ਅਕਾਲ ਪੁਰਖ ਦਾ ਹੁੰਦਾ, ਪਰ ਇਨਸਾਨ ਨੇ ਉਸ ਹੁਕਮ ਨੂੰ ਕਿੱਦਾਂ ਸਹਿਣਾ ਹੈ, ਕਿੱਦਾਂ ਵਰਤਣਾ ਹੈ, ਕਿੱਦਾਂ ਉਸ ਸਮੇਂ ਦਾ ਸਾਹਮਣਾ ਕਰਨਾ, ਉਹ ਉਹਦੇ ਹੱਥ ਵਿੱਚ ਹੁੰਦਾ ਹੈ। ਚੰਗਿਆਂ ਬੰਦਿਆਂ ਨੇ ਚੰਗਿਆਈ ਕਰ ਲਈ, ਬੁਰਿਆਂ ਨੇ ਬੁਰਿਆਈ ਕਰ ਲਈ, ਮੁੜ ਵਸ ਗਏ, ਅੱਜ ਆਬਾਦ ਹੋਏ ਬੈਠੇ ਆ। ਬਸ ਉਹ ਵੱਡਿਆਂ ਦੀ ਕਿਰਪਾ ਹੈ ਜਾਂ ਗੁਰੂ ਮਹਾਰਾਜ ਦੀ ਕਿਰਪਾ ਹੈ। ਦੀ ਲੋੜ ਹੈ।
ਪਿਆਰ, ਮੁਹੱਬਤ, ਸਲੀਕਾ ਤੇ ਦੁਨੀਆਦਾਰੀ ਜੇ ਚਲਾਉਣੀ ਹੈ, ਜੇ ਘਰ ਪਰਿਵਾਰ ਚਲਾਉਣਾ ਹੈ, ਕਦੀ ਸਾਨੂੰ ਗੂੰਗੇ ਹੋਣਾ ਪੈਣਾ, ਕਦੀ ਬੋਲੇ ਹੋਣਾ ਪੈਣਾ, ਕਦੀ ਸਾਨੂੰ ਅਣਸੁਣੀ ਗੱਲ ਕਰਨੀ ਪੈਣੀ ਹੈ। ਆਪਦਾ ਸਿਸਟਮ, ਆਪਦਾ ਹਾਲਾਤ ਤੇ ਆਪਦੀ ਸਾਰੀ ਕੁਝ ਠੀਕ ਚਲਾਉਣ ਦੇ ਵਾਸਤੇ। ਇਹ ਉਦੋਂ ਵੀ ਹੋਇਆ ਹੈ, ਉਸ ਸਮੇਂ ਵੀ ਬਹੁਤ ਜ਼ਿਆਦਾ ਅਫਵਾਹਾਂ ਹੋਈਆਂ ਨੇ। ਅਫਵਾਹਾਂ ਕਰਕੇ ਹੀ ਤੁਸੀਂ ਹੁਣ ਨਾ ਕਈ ਵਾਰੀ ਵੇਖੋ, ਐਡੇ ਪਿਆਰ ਨਾਲ ਆਪਾਂ ਗੱਲਾਂ ਬਾਤਾਂ ਕਰ ਰਹੇ ਹਾਂ, ਮੈਂ ਛੋਟੀ ਜਿਹੀ ਬੇਨਤੀ ਕਰਨਾ ਚਾਹੁੰਦਾ, ਅੱਜ ਵੀ ਲੋਕਾਚਾਰੀ ਦੇ ਵਿੱਚ, ਅੱਜ ਵੀ ਦੁਨੀਆਦਾਰੀ ਦੇ ਵਿੱਚ ਜੋ ਸੱਚਾ ਤੱਥ ਹੈ ਨਾ, ਸਿਆਣੇ ਕਹਿੰਦੇ ਵੀ ਝੂਠ ਬੋਲੋ ਸੱਚ ਵਰਗਾ ਤੇ ਸੱਚ ਬੋਲੋ ਰੱਬ ਵਰਗਾ। ਠੀਕ ਹੈ ਨਾ? ਜੇ ਆਪਾਂ ਕੋਈ ਵੀ ਗੱਲ ਕਰਨੀ ਨੇ, ਉਹਦੇ ਵਿੱਚ ਸਾਡੇ ਮਨ ਦੇ ਵਿੱਚ ਇਹ ਹੋ ਜਾਵੇ ਕਿਤੇ ਮੇਰੀ ਇਹ ਕੀਤੀ ਹੋਈ ਗੱਲ ਕਿਤੇ ਪਵਾੜਾ ਤਾਂ ਨਹੀਂ ਪਾ ਦਿੰਦੀ। ਪਵਾੜੇ ਪਾਉਣ ਵਾਲੀਆਂ ਗੱਲਾਂ ਨੇ ਇੱਥੋਂ ਤੱਕ ਲੈ ਆਂਦਾ। ਸਮਝਣ ਦੀ ਲੋੜ ਹੈ, ਜੇ ਸਮਝ ਗਏ ਤੇ ਚੜ੍ਹਦੀ ਕਲਾ ਹੈ, ਤੇ ਨਹੀਂ ਤਾਂ ਰੱਬ ਹਾਜ਼ਰ ਹੈ ਬਾਈ ਜੀ। ਕਦਰਵਾਨ ਲੋਕ ਜਿਹੜੇ ਹੁੰਦੇ ਨੇ, ਉਹ ਗੱਲਾਂ ਕਰਦੇ ਹੁੰਦੇ ਨੇ। ਇੱਕ ਕਹਿੰਦਾ ਕੁੱਖ 'ਚੋਂ ਜੰਮਦਾ ਹੈ ਤੇ ਉਹ ਭਰਾ ਹੁੰਦਾ ਹੈ, ਤੇ ਇੱਕ ਸਮਾਜ ਦੀ ਦੁਨੀਆਦਾਰੀ ਦੀ ਵਿੱਚੋਂ ਵਿਚਰਿਆ ਹੋਇਆ, ਉਹਨਾਂ ਹਾਲਾਤਾਂ ਵਿੱਚੋਂ ਆਇਆ ਹੋਇਆ ਜਿਹੜਾ ਇਨਸਾਨ ਹੈ ਨਾ, ਉਹ ਵੀ ਭਰਾ ਹੁੰਦਾ ਹੈ। ਇਹ ਗੱਲ ਇੱਕ ਕਰਨ ਲੱਗਾ। ਹੋ ਜਿਹਨੂੰ ਪੱਗ ਦੀ ਲਾਜ ਦੀ ਕਦਰ ਹੈ ਨਹੀਂ ਬਈ, ਜਿਹਨੂੰ ਪੱਗ ਦੀ ਲਾਜ ਦਾ ਪਤਾ ਹੈ ਨਹੀਂ, ਤੇ ਉਸ ਨਾਲ ਪੱਗ ਵਟਾਉਣ ਦੀ ਲੋੜ ਕੀ ਏ? ਹੋ ਜਿਹੜਾ ਮੱਲ ਵਿੱਚ ਖਾੜੇ ਦੇ ਰੋਜ਼ ਢਹਿ ਜਾਏ, ਤੇ ਉਹਨੂੰ ਘਿਓ ਖਵਾਉਣ ਦੀ ਲੋੜ ਕੀ ਹੈ? ਹਾਏ ਇੱਕ ਪੈਗ ਲਾ ਸ਼ੇਰ ਨੂੰ ਦੱਸੇ ਬਿੱਲੀ ਹੋਏ, ਤੇ ਉਹਨੂੰ ਹੋਰ ਪਿਲਾਉਣ ਦੀ ਲੋੜ ਕੀ ਹੈ? ਯਾਰੀ ਲਾ ਕੇ ਜੇ ਨੀ ਨਾਲ ਰਹਿਣਾ ਏ, ਤੇ ਉੱਥੇ ਯਾਰੀਆਂ ਲਾਉਣ ਦੀ ਲੋੜ ਕੀ ਹੈ? ਜਿਹਨੂੰ ਯਾਰ ਕਹੀਏ ਉਹਦੇ ਨਾਲ ਰਹੀਏ, ਵਕਤ ਪਏ ਤੇ ਮੁੱਖ ਵੱਟੀਏ ਨਾ। ਜਿਹੜਾ ਬੰਦਾ ਸੱਜਣ ਹੈ, ਮਿੱਤਰ ਹੈ, ਦੁਨੀਆਦਾਰੀ ਨੂੰ ਸਾਂਭਣ ਵਾਲਾ ਹੈ, ਉਹ ਸਾਰੇ ਹਾਲਾਤ ਹੀ ਸਾਂਭ ਲੈਂਦਾ ਹੈ। ਤੇ ਬਾਕੀ ਤਾਂ ਆਪਾਂ ਨੂੰ ਸਾਰੇ ਦੇਖ ਹੀ ਰਹੇ ਹਾਂ ਵੀ ਕਿਹੜੀ ਹਾਲਾਤ ਨੇ, ਕਿੱਦਾਂ ਦਾ ਹੋਇਆ ਜਾਂ ਕੀ ਨਹੀਂ ਗਾ।